ਆ ਗਿਆ ਬਾਬੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਆਪਣੇ ਚੈਨਲ Sunny Harika Vlogs 'ਚ। ਤੇ ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਪੂਰੇ। ਹੋਪ ਤੁਸੀਂ ਨੇ ਆਪਣਾ ਸੈਕੰਡ ਪਾਰਟ ਦੇਖ ਲਿਆ ਹੋਣਾ ਤੇ ਤੀਸਰਾ ਪਾਰਟ ਆਪਾਂ ਕਰ ਰਹੇ ਹਾਂਗੇ ਸ਼ੂਟ। ਤੇ ਜੁੜੇ ਰਹੋ ਸਾਰੇ ਬਲੌਗ ਦੇ ਨਾਲ। ਤੇ ਆਪਾਂ ਚੱਲਦੇ ਆਂਗੇ ਹੁਣ ਮੱਥਾ ਟੇਕਣ ਤੇ ਨਹਾ ਕੇ ਆਪਾਂ ਹੋ ਗਏ ਸੀ ਰੈਡੀ, ਇਕੱਲੇ ਆਪਾਂ ਨੇ ਕੱਪੜੇ ਚੇਂਜ ਕਰਨੇ ਨੇ ਹੁਣ। ਆਜੋ ਫਿਰ। ਲਓ ਜੀ, ਆਪਾਂ ਛਕਣ ਲੱਗੇ ਹੁਣ ਪ੍ਰਸਾਦਾ, ਸਾਗ, ਸਾਗ ਨਾਲ ਮੱਕੀ ਦੀ ਰੋਟੀ, ਨਾਲ ਲੱਸੀ ਹੈ। ਤੇ ਕਰੋ ਦਰਸ਼ਨ, ਇਹ ਪੰਜਾਬ 'ਚ ਹੀ ਮਿਲ ਸਕਦਾ ਸਾਰਾ ਕੁਝ ਆਪਾਂ ਨੂੰ। ਚਲੋ ਜੀ, ਪ੍ਰਸ਼ਾਦਾ ਛਕ ਕੇ ਤੁਹਾਨੂੰ ਮਿਲਦੇ ਆ ਫਿਰ ਥੋੜੇ ਟਾਈਮ ਤੱਕ। ਤੇ ਵਲੌਗ ਮੈਂ ਬਹੁਤ ਲੇਟ ਸਟਾਰਟ ਕਰ ਰਿਹਾ, ਮੈਂ ਪਹਿਲਾਂ ਵਲੌਗ ਬਣਾਇਆ ਨਹੀਂ ਹੈਗਾ। ਤੇ ਹੁਣ ਆਪਾਂ ਚੱਲਦੇ ਆਂ, ਆਪਾਂ ਜਾਵਾਂਗੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਤੇ ਜੁੜੇ ਰਹੋ ਸਾਰੇ ਵਲੌਗ ਦੇ ਨਾਲ, ਮਿਲਦੇ ਆਂ ਆਪਾਂ ਅੱਗੇ ਜਾ ਕੇ।
ਤਉ ਬਿਧ ਨੀਕੀ ਖਟਾਨੀ, ਤਉ ਬਿਧ ਨੀਕੀ।
ਆਓ ਦਸਤਾਰ ਸਜਾਈਏ। ਵੀਰਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਵੀਰ, ਫ੍ਰੀ ਦੇ ਵਿੱਚ ਦਸਤਾਰ ਬੰਨ੍ਹ ਰਹੇ ਨੇ ਜਿਹਨੇ ਵੀ ਬਣਵਾਉਣੀ ਹੈਗੀ। I think YouTube ਤੇ ਵੀ ਲਾਈਵ ਆਇਆ ਹੈ ਵੀਰਾਂ ਦਾ, ਬਹੁਤ ਵਧੀਆ ਕੰਮ ਹੈ। ਟੀਮ ਸਾਂਝੀਵਾਲ। ਲਓ ਜੀ, ਹੋ ਗਏ ਆਪਾਂ ਐਂਟਰ ਗੁਰਦੁਆਰਾ ਸਾਹਿਬ ਅੰਦਰ। ਜੋੜਾ ਘਰ ਆ ਗਿਆ ਜੀ ਆਹ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਬਾਕੀ ਤੁਹਾਨੂੰ ਕੋਲ ਜਾ ਕੇ ਦਿਖਾਉਣੇ ਆ।
ਆਪਾਂ ਰਾਤ ਨੂੰ 2 ਵਜੇ ਮੱਥਾ ਟੇਕਾਂਗੇ।
ਲਓ ਜੀ, ਦੁੱਧ ਦਾ ਲੰਗਰ ਚੱਲ ਰਿਹਾ ਜੀ। ਕਿੱਥੇ ਮਿਲਦਾ ਆਪਾਂ ਨੂੰ ਦੇਖਣ ਨੂੰ ਇਹ ਸਭ ਕੁਝ ਬਾਰੇ, ਹਨਾ? ਇਹ ਪੰਜਾਬ ਹੀ ਹੈ ਇਕੱਲਾ ਬਸ, ਇੱਥੇ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਲੰਗਰਾਂ 'ਚ। ਵਾਹਿਗੁਰੂ ਸੁੱਖ ਰੱਖੇ। ਲਓ ਜੀ, ਆ ਗਏ ਸੀ ਆਪਾਂ ਗੁਰਦੁਆਰਾ ਸਾਹਿਬ ਕੋਲ ਤੇ ਭੀੜ ਬਹੁਤ ਜ਼ਿਆਦਾ ਹੈਗੀ, ਨਜਾਇਜ਼ ਹੀ ਆ। ਤੇ ਤੁਸੀਂ ਜੁੜੇ ਰਹੋ ਸਾਰੇ ਜਾਣੇ ਬਲੌਗ ਦੇ ਨਾਲ। ਆ ਇੱਥੇ ਵੀ ਆ ਲਵੇ ਦਸਤਾਰਾਂ ਸਜਾ ਰਹੇ ਨੇਗੇ, ਬਹੁਤ ਵਧੀਆ। ਇਕੱਠ ਬਹੁਤ ਜ਼ਿਆਦਾ ਜੀ, ਨਜਾਇਜ਼ ਹੀ ਇਕੱਠ ਹੈਗਾ। ਲਓ ਜੀ, ਬਰਸੇ ਹੋ ਰਹੇ ਨੇ ਤਿਆਰ। ਤੇ ਆਹ ਪਈਆਂ ਸੋਟੀਆਂ, ਬਾਬਾ ਜੀ ਕਰ ਰਹੇ ਨੇ ਤਿਆਰ ਬਰਸਾ।
ਬਾਬਾ ਜੀ, ਕਿੰਨੇ ਰੁਪਏ ਦਾ ਜੀ ਇਹ ਇੱਕ ਵਰਸਾ? ਹਾਂਜੀ ਬਾਬਾ ਜੀ। ਹਾਂਜੀ ਵਾਹਿਗੁਰੂ ਜੀ, ਕਿੰਨੇ ਰੁਪਏ ਦਾ ਜੀ ਵਰਸਾ ਇੱਕ?
ਇਹ ਜੀ 250 ਦਾ ਜੀ।
250 ਰੁਪਏ ਦਾ। ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖੋ ਵਰਸਾ ਤਿਆਰ ਹੁੰਦਾ। ਇਹਦੇ ਉੱਪਰ ਬੱਬੀ ਕੋਪ ਉਹ ਵੀ ਲਾਉਂਗੇ ਕੋਪ?
ਕੋਪ ਲਾ ਕੇ 350।
ਠੀਕ ਹੈ ਜੀ, ਫਿਰ 350 ਦਾ। ਇੱਕ ਇਹਦੇ ਬੈਕ ਸਾਈਡ ਵੀ ਲੱਗਦੀ ਹੁੰਦੀ ਹੈ ਨੀਚੇ?
ਹਾਂ, 350 ਦਾ ਦੋਵੇਂ ਸਾਈਡ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹਲਕਾ ਨਾਲੇ ਹਨਾ, ਭਾਰੀ ਵੀ ਨਹੀਂ।
ਨਹੀਂ ਬਾਬਾ ਜੀ, ਇੰਨਾ ਹੀ ਹੁੰਦਾ ਹੈ।
ਨਹੀਂ ਨਹੀਂ, ਮੈਂ ਕਿਹਾ ਭਾਰੀ ਨਹੀਂ ਹੈਗਾ, ਮੈਂ ਕਿਹਾ ਠੀਕ ਹੈਗਾ ਇਹ ਚੀਜ਼।
ਹਾਂ, ਛੋਟਾ।
ਚੱਕਣਾ ਸੌਖਾ ਹੈ।
ਹਾਂ।
ਲਓ ਜੀ, ਦੇਖੋ ਕਰੋ ਚੈੱਕ, 350 ਰੁਪਏ ਚ। ਲਓ ਜੀ, ਹੁਣ ਆਪਾਂ ਚੱਲਦੇ ਆਂਗੇ ਵਾਪਸ ਆਪਣੀ ਟਰਾਲੀ ਵੱਲ ਤੇ ਆਪਾਂ ਮੱਥਾ ਟੇਕਿਆ, ਮੱਥਾ ਆਪਾਂ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆਂਗੇ ਆਪਣੀ ਟਰਾਲੀ ਵੱਲ ਤੇ ਉੱਥੋਂ ਆਪਾਂ ਆਪਣੇ ਚੱਕਣੇ ਨੇ ਬੈਗ ਤੇ ਆਪਾਂ ਚੱਲਦੇ ਹਾਂ ਹੁਣ ਪਿੰਡ। ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ ਕੋਈ ਤੇ ਆਪਣੇ ਨਾਲ ਦੇ ਫਰੈਂਡ ਨੂੰ, ਮੁੰਡੇ ਨੂੰ ਘਰੋਂ ਫੋਨ ਆ ਗਿਆ ਤੇ ਆਪਾਂ ਚੱਲਦੇ ਹਾਂ ਹੁਣ ਘਰੇ। ਤੇ ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਆਪਾਂ ਚੱਲਦੇ ਹਾਂ ਪਹਿਲਾਂ ਟਰਾਲੀ ਕੋਲੇ, ਹੁਣ ਦੇਖਦੇ ਹਾਂ ਕਿ ਅੱਗੇ ਕੀ ਬਣਦਾ। ਹਾਂਜੀ, ਆਪਾਂ ਜਾ ਰਹੇ ਹੁਣ ਆਪਣੀ ਟਰਾਲੀ ਕੋਲੇ ਤੇ ਨਹੀਂ। ਲਓ ਜੀ ਬਾਬਾ ਜੀ, ਤੁਸੀਂ ਵੀ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ।
ਦੇਗ ਬਣਾ ਰਹੇ ਹੋ ਬਾਬਾ ਜੀ?
ਹੈਂ?
ਦੇਗ ਬਣਾ ਰਹੇ ਹੋ ਤੁਸੀਂ?
ਹਾਂ ਜੀ ਹਾਂ, ਦੇਗ ਬਣਾ ਰਹੇ ਜੀ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਤੁਹਾਨੂੰ।
ਚੜ੍ਹਦੀ ਕਲਾ ਮੈਂ।
ਹੋਰ ਠੀਕ ਠਾਕ ਬਾਬਾ ਜੀ?
ਹਾਂ, ਸ਼ਹੀਦੀ ਦੇਗਾਂ ਲੱਗਣ ਲੱਗਾ ਜੀ।
ਹਾਂ, ਚਲੋ ਵਧੀਆ ਜੀ, ਵਧੀਆ, ਵਧੀਆ, ਵਧੀਆ। ਕਿੱਥੋਂ ਆਏ ਬਾਬਾ ਜੀ ਆਪਾਂ?
ਮੈਂ ਜੌੜੀਆਂ ਘਨੌੜ ਰਾਜਪੂਤਾਂ ਜੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ, ਚਲੋ ਵਧੀਆ ਗੱਲ ਆ।
ਇਹ ਟਿੱਕੀਆਂ ਨੇ, ਪਕੌੜੇ ਨੇ।
ਠੀਕ ਹੈ ਜੀ।
ਇਹ ਦੇਗਾਂ ਨੇ।
ਇਹ ਜਿਹੜੀ ਸੰਗਤ ਦੇਖ ਰਹੀ ਆ, ਆਪਾਂ ਉਹਨਾਂ ਨੂੰ ਛਕਾ ਦਿੰਦੇ ਆ।
ਹਾਂ ਜੀ, ਹਾਂ, ਇਹ ਦੇਗਾਂ ਨੇ।
ਦੇਗਾਂ ਬਣੀਆਂ।
ਇਹ ਵੀ ਬਣੀਆਂ ਹੋਈਆਂ ਨੇ।
ਚਲੋ ਬਹੁਤ ਵਧੀਆ ਬਾਬਾ ਜੀ।
ਤੇਜ਼ ਆ ਗਈ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੀ ਟਰਾਲੀ ਕੋਲ। ਤੇ ਲਓ ਜੀ ਮਿੱਤਰੋ, ਚੱਕ ਲਏ ਬੈਗ ਬੂਗ ਆਪਾਂ ਤਿੰਨਾਂ ਜਾਣਿਆਂ ਨੇ ਤੇ ਆਪਾਂ ਚੱਲੇ ਹੁਣ ਪਿੰਡ ਨੂੰ। ਇੱਥੋਂ ਜਾਵਾਂਗੇ ਆਪਾਂ ਬੱਸ ਤੇ। ਤੇ ਤਿੰਨ ਬੰਦੇ ਆ, ਸਾਡਾ ਯਾਰ ਪੀਤਾ ਡਾਉਨ। ਟਰਾਲੀਆਂ ਟਰਾਲੀਆਂ ਹੋ ਗਈਆਂ ਹੁਣ ਤਾਂ, ਬਹੁਤ ਹੀ ਜ਼ਿਆਦਾ ਇਕੱਠ ਹੋ ਗਿਆ। ਆ ਦੋ ਦਿਨਾਂ ਦੇ ਵਿੱਚ ਵਿੱਚ ਘੱਟੋ ਘੱਟ ਇੱਥੇ ਇੱਥੇ 50 ਟਰਾਲੀਆਂ ਆ ਗਈਆਂ। ਲਓ ਜੀ ਮੁੰਡਿਓ, ਲਿਫਟ ਲੈ ਲਈ ਆਪਾਂ ਨੇ, ਚੱਲੇ ਯਾਰ।
ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਪਟਿਆਲੇ ਬੱਸ ਸਟੈਂਡ ਤੇ ਇੱਥੋਂ ਲੈਂਦੇ ਆਪਾਂ ਸੰਗਰੂਰ ਵਾਲੀ ਬੱਸ, ਫਿਰ ਸਿੱਧਾ ਧੂਰੀ, ਧੂਰੀ ਤੋਂ ਫਿਰ ਆਪਣਾ ਪਿੰਡ ਰਾਜੋ ਮਾਜਰਾ। ਤੇ ਥੱਕ ਗਏ ਯਾਰ, ਸੌਂ ਗਏ ਸੀਗੇ ਬੱਸ 'ਚ, ਨੀਂਦ ਆ ਗਈ ਸੀ। ਹਾਂਜੀ।
ਕਿੱਥੇ ਹੋਗੇ?
ਸੰਗਰੂਰ।
ਸੰਗਰੂਰ, ਉਹ ਬੜੀ ਦੂਰ ਹੈ।
ਦੂਰ ਹੈ। ਆਪਾਂ ਕਿੱਥੇ ਲੈ ਕੇ ਜਾਣਾ? ਪਾਤੜਾਂ ਜਾਣਾ। Okay okay. Sangrur. ਇੱਕ ਗੱਲ ਤਾਂ ਹੈਗੀ ਹੈ ਯਾਰ, ਇਹਦਾ ਪਟਿਆਲੇ ਦਾ ਬੱਸ ਸਟੈਂਡ ਬਹੁਤ ਸੋਹਣਾ ਬਣਾਤਾ, ਬਹੁਤ ਸੋਹਣਾ। ਕਈ ਲੋਕ ਨਿੰਦ ਰਹੇ ਸੀਗੇ ਵੀ ਇਹ ਪਤਾ ਨਹੀਂ ਇਹਨਾਂ ਨੇ ਬਜ਼ੁਰਗਾਂ ਵਾਸਤੇ ਹਨਾ ਪੌੜੀਆਂ ਚਾੜਤੀਆਂ, ਐਵੇਂ ਕਰਤਾ ਉਹ ਕਰਤਾ, ਪੌੜੀਆਂ ਚੜ੍ਹਨੀਆਂ ਜਾਂਦੀਆਂ ਹਨਾ। ਉਹ ਲਿਫਟ ਵੀ ਲੱਗੀ ਹੋਈ ਆ ਯਾਰ। ਇਹ ਜੇ ਕੋਈ ਚੰਗੀ ਚੀਜ਼ ਬਣਦੀ ਹੈ ਤਾਂ ਉਹਨੂੰ ਪ੍ਰਮੋਟ ਕਰਿਆ ਕਰੋ, ਉਹ ਚੀਜ਼ ਨੂੰ ਚੰਗਾ ਕਿਹਾ ਕਰੋ। ਹੁਣ ਇੰਨਾ ਰੁਪਈਆ ਲਾ ਕੇ ਆ ਬੱਸ ਸਟੈਂਡ ਬਣਾਇਆ, ਦੇਖ ਲਓ, ਇਹਨੂੰ ਵੀ ਲੋਕ ਨਿੰਦੀ ਜਾਂਦੇ ਨੇ ਹੁਣ। ਤਾਂ ਹੀ ਤਾਂ ਫਿਰ ਆਪਣੀ ਕੋਈ ਤਰੱਕੀ ਨਹੀਂ ਹੁੰਦੀ। ਹਾਂਜੀ ਬਾਬੇ, ਹੁਣ ਆਪਾਂ ਆ ਗਏ ਸੀਗੇ ਪਿੰਡ ਤੇ ਰਾਸਤੇ ਦੇ ਵਿੱਚ ਮੈਂ ਕੁਝ ਕਲਿੱਪਾਂ ਨਹੀਂ ਲਈਆਂ ਹੈਗੀਆਂ because phone ਬਾਹਲਾ ਜ਼ਿਆਦਾ ਲੋ ਹੋ ਗਿਆ ਸੀਗਾ, 4% ਹੀ ਸੀਗਾ ਫੋਨ। ਤੇ ਜਿਨ੍ਹਾਂ ਨੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਹੁਣ ਆਪਾਂ ਬਲੌਗ the and ਕਰਨ ਲੱਗੇ ਹੈਗੇ। ਤੇ ਇੱਕ ਗੱਲ ਹੋਰ, ਤੇ ਜੇ ਤੁਹਾਨੂੰ ਕਦੇ ਵੀ ਮੇਰੇ ਬਲੌਗ ਦੇ ਵਿੱਚ ਕੁਝ ਵੀ ਮਤਲਬ ਕਿ ਇੱਦਾਂ ਦਾ ਕੁਝ ਗਲਤ ਲੱਗਦਾ ਹੁੰਦਾ ਹਨਾ, ਉਹ ਮੈਨੂੰ ਜ਼ਰੂਰ ਦੱਸ ਦਿਆ ਕਰੋ ਕਮੈਂਟ ਕਰਕੇ। ਤੇ ਆਪਦੇ ਵੱਲੋਂ ਵੀ ਕੋਈ ਮੈਨੂੰ ਚੰਗੀ ਐਡਵਾਈਸ ਦੇ ਦਿਆ ਕਰੋ ਹਨਾ। ਇਹ ਮੈਂ ਇੱਦਾਂ ਦਾ ਨਹੀਂ ਕਹਿੰਦਾ ਹੈਗਾ ਵੀ ਹਨਾ ਮੈਂ ਕੋਈ ਇਹ ਫੀਲਡ ਦੇ ਵਿੱਚ ਮੈਨੂੰ ਪੂਰਾ ਐਕਸਪਰਟ ਆ ਮੈਂ ਜਾਂ ਕੁਛ ਵੀ ਆ। ਤੇ ਆਪਾਂ ਨਵੇਂ ਨਵੇਂ ਫੀਲਡ ਦੇ ਵਿੱਚ ਆਏ ਆ, ਮੈਂ ਤੁਹਾਡੀ ਰਾਏ ਵੀ ਲੈ ਸਕਦਾ ਹਾਂ, ਠੀਕ ਹੈ ਜੀ। ਤੇ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਵੀ ਕਰ ਦਿਓ। ਓਕੇ ਜੀ, ਬਾਏ ਬਾਏ।